ਮੇਰਾ ਨਾਮ ਜੀ ਸੰਦੀਪ ਕੁਮਾਰ ਆ ਕਿੱਥੇ ਦੇ ਰਹਿਣਾ ਆ ਸਟੈਰੀ ਦੇ ਸਟੈਰੀ ਮੰਲਾ ਤੇ ਤੁਸੀਂ ਹੈ ਲੱਤਾਂ ਤੋਂ ਮਤਲਬ ਕਿ ਕੀ ਪ੍ਰੋਬਲਮ ਕੀ ਲੱਤਾਂ ਦੇ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ ਹੈਂਡੀਕੈਪ ਦੀ ਪ੍ਰੋਬਲਮ ਆ ਦੋਨੇ ਲੱਤਾਂ ਬੜੀਆਂ ਖਰਾਬ ਨੇ ਤੇ ਮੈਂ ਲਾ ਲੂ ਕਾਫੀ ਕਰਿਆ ਘਾਦੇ ਨੇ ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆ ਹਾਂ ਜੀ ਈ ਕਿ ਲੱਗਦਾ ਕਿ ਜਦ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨਹੀਂ ਉਹ ਵੀ ਮੰਗੇ ਕਾਫੀ ਠੀਕ ਆ ਆਪਣਾ ਗੁਜ਼ਾਰਾ ਕਰਦੇ ਨੇ ਭਾਈ ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰਖਾ ਚਲਾਉਣਾ ਮੇਰਾ ਕਿਸ਼ਤਾਂ ਤੇ ਆ ਮੈਂ ਕਿਸ਼ਤਾ ਕਾਰਦਾ ਜੀ ਇਹਦੇ ਠੀਕ ਹੈ ਜੀ ਮਾਪੇ ਮੇਰੇ ਹੈ ਨਹੀਂਗੇ ਠੀਕ ਹੈ ਜੀ ਮੈਂ ਇਕੱਲਾ ਆਂ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜ਼ੀ-ਰੋਟੀ ਕਮਾ ਕੇ ਖਾ ਰਿਹਾ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਗਰੀਬੀ ਉੱਥੇ ਦੀ ਦੇਖੀ ਆ ਜੀ ਗਰੀਬ ਜੇ ਟਾਈਮ ਕੱਟਿਆ ਜੀ بس ਇਹ ਆਵੇ ਆਪਣੀ ਮਿਹਨਤ ਕਰਦਾ ਹਾਂ ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ ਹਾਂ ਨਹੀਂ ਜੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆ ਇਹਦੀਆਂ ਕਿਸ਼ਤਾਂ ਤਾਰਦਾ ਪਿਆ ਕਿਸ਼ਤਾਂ ਦਸਦੇ ਇਹਦੀਆਂ ਹਾਂਜੀ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮਨ ਸ਼ੱਕ ਲੱਗ ਗਈ ਜੀ ਮੇਰੇ ਕੰਮ ਨਹੀਂ ਹੁੰਦਾ ਮੈਂ ਤਾਂ ਇਹ ਕਹਿ ਰਿਹਾ ਹਾਂ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਹਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਹੈ ਆ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮੈਨ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਣੇ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਂ ਨੂੰ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੋ ਉਹਨਾਂ ਬਾਰੇ ਜੀ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹੀ ਕਹਿ ਸਕਦਾ ਮੰਗਣ ਨਾਲੋਂ ਜਾਂ ਨਸ਼ਿਆ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ ਨਸ਼ਿਆ ਤੋਂ ਦੂਰ ਰਹੋ ਕੀ ਕੋ ਤੁਹਾਨੂੰ ਅਜ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇ ਲਿਆ 1 ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜ ਕੱਲ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਦਿੰਦਾ ਨਹੀਂ ਹੈਗਾ ਇਹ ਜੋ ਵੀ ਹੈ ਸਿਰਫ ਆਪਣੀ ਮਿਹਨਤ ਆ ਇਹ ਜੋਗੀ ਹੈ ਕੀ ਪ੍ਰਸ਼ਾਸਨ ਤੋਂ ਇੰਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿ ਮਦਦ ਕਿਦਾਂ ਕਿਸ ਹਾਲ ਨਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿਹੜੇ ਹੈਂਡੀਕੈਪ ਆਸੀ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰ ਬੇਰੋਜ਼ਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰ ਜਾਂ ਕੋਈ ਨਾ ਕੋਈ ਕੰਮ ਖੋਲ ਕੇ ਦਈਏ ਉਹਦਾ ਸਰਕਾਰ ਇੰਨਾ ਕੁਛ ਕਰਦੀ ਆ ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ ਜੀ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਗਾਲਾਂ ਵੀ ਦਿੰਦੇ ਨੇ ਕਹਿੰਦੇ ਨੇ ਕਿ ਠੀਕ ਆ ਜਲਦੀ ਅੱਗੇ ਕਰ ਜਾ ਕਿਤਾ ਬਹੁਤ ਪ੍ਰੋਬਲਮ ਆਉਂਦੀ ਹੈ ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਆ ਤੱਕੇ ਖਾਣੇ ਪੈਂਦੇ ਆ ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲੈ ਇੱਥੋਂ ਚੱਕ ਲੈ ਇਦਾਂ ਉਦਾਂ ਬੜੀਆਂ ਦਿੱਕਤਾਂ ਆਉਨੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆਂ ਕਿਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਆ ਇਹ ਲੜਾਈਆਂ ਝਗੜੇ ਕਾਫੀ ਹੁੰਦੇ ਆ ਔਟੋ ਵਾਲਿਆਂ ਨਾਲ ਵੀ